ਤਾਜਪੁਰ ਰੋਡ ਤੇ ਸਥਿਤ ਸ਼ਨੀ ਮੰਦਰ ਦੇ ਸਾਹਮਣੇ ਅੱਜ ਮੰਦਰ ਪ੍ਰਬੰਧਕਾਂ ਵੱਲੋਂ ਰੋਸ ਪ੍ਰਗਟਾਉਂਦਿਆਂ ਧਰਨਾ ਦਿੱਤਾ ਗਿਆ ਅਤੇ ਰੋਡ ਜਾਮ ਕੀਤਾ ਗਿਆ। ਪ੍ਰਬੰਧਕਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਮੰਦਰ ਦੇ ਚਾਰੇ ਪਾਸੇ ਜਾਣਬੁੱਝ ਕੇ ਗੋਹਾ ਸੁੱਟਿਆ ਗਿਆ। ਉਹਨਾਂ ਨੇ ਕਿਹਾ ਕਿ ਅੱਜ ਮੰਗਲਵਾਰ ਹੋਣ ਕਰਕੇ ਦਰਸ਼ਨ ਲਈ ਆਉਣ ਵਾਲਿਆਂ ਦੀ ਗਿਣਤੀ ਵੱਧ ਜਾਂਦੀ ਹੈ, ਪਰ ਇਲਾਕੇ 'ਚ ਗੰਦਗੀ ਕਾਰਨ ਸ਼ਰਧਾਲੂਆਂ ਨੂੰ ਗੰਭੀਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੁਧਿਆਣਾ ਤੋਂ ਦੁਪਿੰਦਰ ਸਿੰਘ ਦੀ ਖਾਸ ਰਿਪੋਰਟ।
ਕਾਰਿਆਕਰਤਾ ਪਹਿਲਾਂ ਵੀ ਮੰਦਰ ਦਾ ਸੇਵਾਦਾਰ ਵੀ ਹੈਗਾ ਵਾ। ਤਾਂ ਤੁਸੀਂ ਮੰਦਰ ਦੇ ਚਾਰੇ ਪਾਸੇ ਜਾ ਕੇ ਦੇਖੋ ਇੱਕ ਵਾਰ, ਇਹ ਏਦਾਂ ਲੱਗਦਾ ਜਿਵੇਂ ਕਿ ਜਾਣ ਬੁੱਝ ਕੇ ਸਵੇਰੇ ਜਿਹੜੀ ਟਰਾਲੀਆਂ ਸਟਾਈ ਜਾਂਦੀਆਂ ਵਾ ਤੇ ਬਹੁਤ ਤੋਂ ਬਾਹਰੋਂ ਨਹੀਂ ਆ, ਬਲਕਿ ਡੈਰੀ ਵਾਲਿਆਂ ਦਾ ਘੱਟ ਤੋਂ ਬਾਹਰੋਂ ਟਰਾਲੀ ਆਉਂਦੀ ਦਿਖਦੀ ਆ ਸਵੇਰ ਤੋਂ ਸ਼ਾਮ ਤੱਕ। ਇੱਥੇ ਦੇਖੋ ਤੁਸੀਂ, ਅੱਗੇ ਜਾ ਕੇ ਦੇਖੋ, ਮੰਦਰ ਦੇ ਉਸ ਸਾਈਡ ਜਾ ਕੇ ਦੇਖੋ। ਹੁਣ ਬਰਸਾਤ ਸੀ ਜਿਸ ਟਾਈਮ, ਬਰਸਾਤ ਦੇ ਚਾਰੋਂ ਪਾਸੋਂ ਜਿੰਨਾ ਵੀ ਗੋਹਾ ਆ ਰਿਹਾ, ਸਾਰਾ ਮੰਦਰ ਦੇ ਅੱਗੇ ਆ ਰਿਹਾ। ਪ੍ਰਸ਼ਾਸਨ ਨੂੰ ਤਿੰਨ ਦਿਨ ਪਹਿਲਾਂ ਵੀ ਦਿੱਤੀ ਵਾਰਨਿੰਗ, ਪ੍ਰਸ਼ਾਸਨ ਆ ਕੇ ਤੇ ਆਹ ਕੂੜੇ ਦਾ ਢੇਰ ਇੱਥੇ ਲਵਾ ਕੇ ਚੱਲ ਗਿਆ, ਦਿਖਾਓ ਉਹਨਾਂ ਨੂੰ ਜੀ। ਤੇ ਆਹ ਗੋਹਾ ਜਿੰਨਾ ਵੀ ਆ ਰਿਹਾ, ਸਿਰਫ ਮੰਦਰ ਦੇ ਅੱਗੇ ਹੀ ਆਣਾ ਵਾ। ਇਹ ਇਹ ਜ਼ਰੂਰੀ ਨਹੀਂ ਹੈ ਕਿ ਪਾਰਟੀ ਬਾਜੀ ਵਾਲਾ ਬੰਦਾ ਹੀ ਆ ਕੇ ਬੈਠੂਗਾ। ਮੰਦਰ ਦੇ ਸੇਵਾਦਾਰ ਆ, ਪਾਰਟੀ ਬਾਅਦ ਚ, ਪਰ ਮੰਦਰ ਪਹਿਲਾਂ ਹੀ ਸਾਨੂੰ, ਤੇ ਮੰਦਰ ਵਾਸਤੇ ਬੈਠੇ ਆ ਤੇ ਮੰਦਰ ਵਾਸਤੇ ਹੀ ਇੱਥੇ ਬੈਠੇ ਆ। ਜਦ ਤੱਕ ਸਫਾਈ ਨਹੀਂ ਹੋਊਗੀ, ਜਦ ਤੱਕ ਇੱਥੇ ਪ੍ਰਸ਼ਾਸਨ ਨਹੀਂ ਆਊਗਾ, ਕਾਰਵਾਈ ਨਹੀਂ ਕਰਾਊਗਾ, ਤਦ ਤੱਕ ਅਸੀਂ ਇੱਥੇ ਬੈਠੇ।
ਤੇ ਤੁਹਾਡੀ ਕਿਸੇ ਨਾਲ ਗੱਲਬਾਤ ਹੋਈ ਆ, ਮੇਅਰ ਸਾਹਿਬ ਨਾਲ ਜਾਂ ਕਾਉਂਸਲਰ ਸਾਹਿਬ ਨਾਲ ਇਲਾਕੇ ਦੇ?
ਦੇਖੋ, ਮੇਰੀ ਕਿਸੇ ਨਾਲ ਗੱਲ ਨਹੀਂ ਹੋਈ। ਜਿਹੜੇ ਬੈਠੇ ਆ ਸਾਡੇ ਵੀ ਅਹ, ਪ੍ਰਧਾਨ ਜੀ ਬੈਠੇ ਨੇ, ਗੱਲਾਂ ਤੇ ਜਿੱਥੇ ਸਾਰਾ ਕੁਝ ਹੋਇਆ ਹੈ। ਤੇਰਾ ਪ੍ਰਸ਼ਾਸਨ ਨੂੰ ਪਰਸੋਂ ਚੌਥ ਵੀ ਤੁਸੀਂ ਵੀ ਆ ਕੇ ਦਿਖਾਈਏ, ਜੋ ਤੁਸੀਂ ਲਾ ਕੇ ਗਏ ਹੋ ਪਹਿਲਾਂ ਵੀ ਜੀ।
ਹਾਂਜੀ।
ਫਿਰ ਤੇ ਤੁਹਾਡੇ ਸਾਹਮਣੇ ਤੁਸੀਂ ਆਪ ਦੇਖੋ ਹੁਣ ਕੀ ਹਾਲ ਹੈਗਾ ਵਾ। ਕਿ ਪ੍ਰਸ਼ਾਸਨ ਨੂੰ ਨਿਊਜ਼ ਦਾ ਅੱਜ ਤੱਕ ਪਤਾ ਨਹੀਂ ਲੱਗਿਆ, ਐਮਐਲਏ ਸਾਹਿਬ ਨੂੰ ਪਤਾ ਨਹੀਂ ਲੱਗਿਆ, ਇਸ ਵਾਰਡ ਦੇ ਕੌਂਸਲ ਨੂੰ ਪਤਾ ਨਹੀਂ ਲੱਗਿਆ, ਜਾਂ ਹੋਰ ਜਿਹੜੇ ਹੈਗੇ ਆ ਆਪਣੇ ਆਪ ਸਫਾਈ ਕਰਦੇ ਆ ਜੋ ਵੀ ਆ, ਕਿ ਉਹਨਾਂ ਨੂੰ ਪਤਾ ਨਹੀਂ ਲੱਗਿਆ ਹੈਗਾ ਕਿ ਇੱਥੇ ਹੋਰ ਕਿਹਦੇ ਤੇ ਨਹੀਂ ਹੋਣਾ। ਤੇ ਅੱਜ ਸਵੇਰੇ ਵੀ ਇੱਥੇ ਟਰਾਲੀ ਉਤਰੀ ਆ, ਉਹ ਟਰਾਲੀ ਵਾਲੇ ਕਿੱਥੋਂ ਆਉਂਦੇ ਆ ਗੋਹਾ ਲੈ ਲੈ ਕੇ, ਪਤਾ ਤਾਂ ਲੱਗਣਾ ਚਾਹੀਦਾ ਨਾ। ਉਹ ਇੱਥੇ ਸਟਾਕ ਹੋ ਕਿਉਂ ਰਹੇ ਆ? ਫਿਰ ਮੰਦਰ ਦੇ ਕੋਲ ਹੀ ਇਹ ਚੀਜ਼ ਹੋਈ ਹੈ, ਮੰਦਰ ਤੋਂ ਅੱਗੇ ਪਿੱਛੋਂ ਆਪਣੇ ਦਰਵਾਜ਼ੇ ਕੋਲ ਸਟਾਕ। ਐਮਐਲਏ ਸਾਹਿਬ, ਕਿੰਨਾ ਵੱਡਾ ਗਰਾਊਂਡ ਹੈਗਾ, ਉੱਥੇ ਸਟਾਕ ਕਿਉਂ?
ਜੇ ਜੇ ਰਿੰਟੂ ਜੀ ਅੱਜ ਇਹ ਨਹੀਂ ਚੁਕਾਉਂਦੇ ਤਾਂ ਅਗਲਾ ਤੁਹਾਡਾ ਕਦਮ ਕੀ ਹੋ ਸਕਦਾ?
ਇੱਥੇ ਹੀ ਬੈਠੇ ਰਵਾਂਗੇ ਅਸੀਂ, ਅਸੀਂ ਇੱਥੋਂ ਉੱਠਣਾ ਨਹੀਂ ਹੈਗਾ ਜਦ ਤੱਕ ਨਹੀਂ ਹੋਣੀ ਕਾਰਵਾਈ, ਜਦ ਤੱਕ ਸਫਾਈ ਨਹੀਂ ਹੋਣੀ, ਅਸੀਂ ਇੱਥੋਂ ਉੱਠਣਾ ਨਹੀਂ ਹੈਗਾ।
ਟੈਂਟ ਲੱਗਿਆ ਇੱਕ ਘੰਟੇ ਬਾਅਦ।
ਇਹ ਟੈਂਟ ਲੱਗਣਾ ਇੱਥੇ ਜੇ ਨਹੀਂ ਹੋਈ ਸਫਾਈ।
ਤੇ ਪ੍ਰਧਾਨ ਜੀ, ਜਿੱਦਾਂ ਉੱਪਰੋਂ ਮੌਸਮ ਵੀ ਬਰਸਾਤ ਦਾ ਹੋ ਚੁੱਕਾ ਤੇ
ਉਹ ਇਹ ਗੰਦ ਨਾਲੋਂ ਤਾਂ ਸਾਫ਼ ਪਾਣੀ ਆਊਗਾ ਨਾ, ਗੰਦ 'ਚ ਬੈਠੇ ਆ ਤਾਂ ਪਾਣੀ ਸਾਫ਼ ਹੀ ਆਊ।
ਅਸੀਂ ਕਾਗਜ਼ ਥੋੜ੍ਹੀ ਹੈ ਜਿਹੜੀ ਗੱਲ ਕਰ ਗਏ, ਬੈਠੇ ਆ ਇੱਥੇ, ਬੈਠੇ ਆ ਤੇ ਬੈਠੇ।
ਪਹੁੰਚੇ ਹੋ, ਕੀ ਗੱਲਬਾਤ ਹੈ?
ਇੱਕ ਬੜੀ ਸ਼ਰਮ ਵਾਲੀ ਗੱਲ ਹੈ ਕਿ ਲੁਧਿਆਣੇ ਦੇ ਬਦਲਾਅ ਵਾਸਤੇ ਸਰਕਾਰ ਕਹਿੰਦੀ ਸਰਕਾਰਾਂ ਦੇ ਅੰਡਰ ਹੈ ਸੀ ਕਿ ਸਰਕਾਰ ਇੱਕ ਪਾਰਟ ਹੈ, ਪਰ ਅਸੀਂ ਵੀ ਕਿਤੇ ਨਾ ਕਿਤੇ ਇਹਨਾਂ ਵੱਡੀਆਂ ਗਲਤੀਆਂ ਕਰਕੇ ਮਜਬੂਰ ਹੋ ਜਾਂਦੇ। ਕਿਉਂਕਿ ਸ਼ਰਮ ਵਾਲੀ ਗੱਲ ਹੈ, ਜਿੱਥੇ ਸੰਗਤਾਂ ਨੇ ਆਉਣਾ, ਮੰਦਿਰ ਦੇ ਵਿੱਚ ਮੱਥਾ ਟੇਕਣ ਆਉਣਾ, ਤੇ ਉਹ ਤਾਂ ਹਾਲ ਕੀ ਕੀਤਾ ਹੋਇਆ। ਮੇਅਰ ਮੈਡਮ ਨੂੰ ਕਾਲ ਕਰੋ, ਕਾਲ ਨਹੀਂ ਪਿਕ ਕਰਦੇ। ਮੈਂ ਮੀਡੀਆ ਰਾਹੀਂ ਤੁਹਾਨੂੰ ਆਪ ਇਹ ਮੈਸੇਜ ਦੇਣਾ ਚਾਹੁੰਦਾ ਕਿ ਵੀ ਐਟਲੀਸਟ ਇਹ ਕਾਉਂਸਲਰ ਇਲਾਕੇ ਦੇ, ਤੁਹਾਨੂੰ ਫੋਨ ਪਿਕ ਕਰਨਾ ਚਾਹੀਦਾ ਵੀ ਅਸੀਂ ਹੁਣੇ ਫੋਨ ਚੁੱਕੋ। ਪੀਏ ਸਾਹਿਬ ਨਾਲ ਗੱਲ ਕੀਤੀ, ਕਹਿੰਦੇ WhatsApp ਕਰੋ ਜੀ, WhatsApp ਉਹ ਡਿਕਲਾਈਨ ਕਰਤਾ। ਕਮਿਸ਼ਨਰ ਸਾਹਿਬ ਨੂੰ ਕਿਹਾ, ਕਹਿੰਦੇ ਜੀ ਮੈਂ ਸੋਚ ਰਿਹਾ, ਕਰਦਾ ਹੈ। ਕੋਈ ਜੁਆਇੰਟ ਕਮਿਸ਼ਨਰ ਨੂੰ ਕਹਿ ਦਈਏ ਕਿ ਅੱਛਾ ਜੀ, ਕੀ ਹੋ ਗਿਆ ਜੀ, ਕਰਦੇ ਆ। ਮਤਲਬ ਵੀ ਇੰਨਾ ਫਨੀ ਫਨੀ ਜਵਾਬ ਮਿਲਦਾ ਹੈ ਕਿ ਉਹਨਾਂ ਨੂੰ ਚਾਹੀਦਾ ਹੈ ਕਿ ਦੇਖੋ, ਅਸੀਂ ਸੀਚੇਵਾਲ ਸਾਹਿਬ ਨੂੰ ਵੀ ਕਹਿੰਦੇ ਹਾਂ, ਤੁਸੀਂ ਸੰਤ ਹੋ, ਕਿ ਵੀ ਤੁਸੀਂ ਸੰਤਾਂ ਵਾਲੇ ਚੋਲੇ ਜਿੱਥੇ ਬੈਠੇ ਹੋ, ਲੋਕਾਂ ਨੂੰ ਤੁਹਾਡੇ ਤੋਂ ਬੜੀ ਉਮੀਦਾਂ ਨੇ ਕਿ ਤੁਸੀਂ ਪੰਜਾਬ ਦਾ ਜਾਂ ਲੁਧਿਆਣੇ ਦਾ ਬੁੱਢੇ ਦਰਿਆ ਦਾ ਕੁਝ ਨਾ ਕੁਝ ਸੁਧਾਰ ਦੋਗੇ। ਤੁਸੀਂ ਬੁੱਢਾ ਦਰਿਆ ਸੁਧਾਰਨ ਦੇ ਚੱਕਰ ਦੇ ਵਿੱਚ ਲੋਕਾਂ ਨੂੰ ਨਰਕ ਦੇ ਬਾਹਰ ਬਿਠਾਤਾ ਵੀ ਅੱਜ ਆਹ ਦੁਰਦਸ਼ਾ ਦੇਖ ਲਓ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ ਸੀ ਗੰਦਾ, ਤੇ ਅੱਜ ਮੰਦਰਾਂ ਦੇ ਬਾਹਰ ਆ ਗਏ, ਸੜਕਾਂ ਤੇ ਆ।
ਭਰਦਵਾਜ ਸਾਹਿਬ, ਕੀ ਲੱਗਦਾ ਤੁਹਾਨੂੰ ਕਿ ਇਹ ਧਰਨੇ ਹੱਲ ਹੈਗਾ ਇਹਨਾਂ ਚੀਜ਼ਾਂ ਦਾ?
ਦੇਖੋ, ਧਰਨਾ ਇੱਕ ਪ੍ਰੋਟੈਸਟ ਹੈ, ਧਰਨਾ ਇੱਕ ਭਾਵਨਾ ਹੈ। ਧਰਨਾ ਕਹਿ ਲਓ ਕਿ ਜਦ ਬੰਦਾ ਹਤਾਸ਼ ਹੋ ਜਾਂਦਾ, ਨਿਰਾਸ਼ ਹੋ ਜਾਂਦਾ, ਤੇ ਉਹਦੇ ਕੋਲ ਬੈਠਣ ਤੋਂ ਇਲਾਵਾ ਕੋਈ ਹੋਰ ਚਾਰਾ ਨਹੀਂ ਹੈਗਾ। ਧਰਨਾ ਇੱਕ ਵਿਕਲਪ, ਧਰਨਾ ਤਾਂ ਇੱਕ ਮਾਯੂਸੀ ਹੈ, ਕਹਿ ਲਓ ਕਿ ਮਜਬੂਰੀ ਹੈ। ਤੇ ਇਹਦਾ ਹੱਲ ਕਿਹਨੇ ਕਰਨਾ ਹੈ? ਇਹਦਾ ਹੱਲ ਪ੍ਰਸ਼ਾਸਨ ਨੇ ਕਰਨਾ ਹੈ। ਇਹਦਾ ਹੱਲ ਜਿਹੜੇ ਉੱਚ ਅਧਿਕਾਰੀ ਬੈਠੇ, ਐਮਐਲਏ ਸਾਹਿਬ ਨੇ ਕਰਨਾ, ਜਿਹੜੇ ਜਾ ਕੇ ਹਾਊਸ ਦੀਆਂ ਮੀਟਿੰਗਾਂ ਲੈਂਦੇ ਨੇ, ਜਿਹੜੇ ਐਮਪੀ ਸਾਹਿਬ ਰਾਜ ਸਭਾ ਲੁਧਿਆਣੇ ਡੇਰਾ ਲਾ ਕੇ ਬੈਠੇ ਹੈ, ਇਹਦਾ ਹੱਲ ਉਹਨਾਂ ਨੇ ਕਰਨਾ ਹੈ। ਆਹ ਦੇਖੋ ਜੀ, ਆਹ ਸਾਰੇ ਡੈਰੀਆਂ ਦਾ ਸਲੱਜ, ਗੋਬਰ ਜਿਹਨੂੰ ਕਹਿੰਦੇ ਆ, ਆਹ ਸੜਕਾਂ ਤੇ ਗਿਰਿਆ ਹੋਇਆ। ਸ਼ਰਮ ਵਾਲੀ ਗੱਲ ਹੈ ਕਿ ਇੱਥੋਂ ਲੰਘਣ ਲੱਗੇ ਕਿ ਤੁਸੀਂ ਬਿਮਾਰੀਆਂ ਪੈਦਾ ਕਰ ਰਹੇ ਹੋ। ਇਹਦੇ ਨਾਲ ਕਿੰਨਾ ਕੁ ਬਿਮਾਰੀ, ਕਿੰਨੀ ਸਕਿਨ ਦੀਆਂ ਪ੍ਰੋਬਲਮ ਜੇ ਇਹਦਾ ਦੇਖਿਆ ਜਾਵੇ ਵੀ ਤੁਹਾਨੂੰ ਮੈਂ ਇਸ ਚੀਜ਼ ਦੀ ਬਹੁਤ ਸ਼ਰਮ ਵਾਲੀ ਗੱਲ ਹੈ, ਬਹੁਤ ਜ਼ਿਆਦਾ ਸ਼ਰਮ ਹੈ। ਤੇ ਅਸੀਂ ਬੇਨਤੀ ਕਰ ਰਹੇ, ਹੁਣ ਇਹਨਾਂ ਨੇ ਕਿਹਾ ਕਿ ਵੀ ਆ ਰਿਹਾ ਸਕਸ਼ਨ ਟੈਂਕਰ, ਗੱਲ ਹੋਈ ਹੈ, ਹੁਣ ਦੇਖਦੇ ਵੇਟ ਕਰ ਰਹੇ, ਅੱਧੇ ਘੰਟੇ ਤੱਕ ਟੈਂਕਰ ਆਉਂਦਾ ਹੈ ਤੇ ਫਿਰ ਸਫਾਈ ਕਰਦੇ ਨੇ ਤੇ ਸਾਨੂੰ ਦੱਸ ਕੇ ਜਾਣਗੇ ਕਿ ਇਹਦਾ ਹੱਲ ਕੀ ਹੈ। ਕਮਿਸ਼ਨਰ ਸਾਹਿਬ ਦੱਸਣ, ਕੋਈ ਦੱਸਣ, ਜਦ ਤੱਕ ਹੱਲ ਨਹੀਂ ਹੋਏਗਾ ਤੇ ਅਸੀਂ ਵੀ ਇਹਨਾਂ ਦੇ ਨਾਲ ਆ, ਅਸੀਂ ਬੈਠੇ ਹਾਂ।
ਟੈਂਕਰ ਟੈਂਕਰ ਜਿਹੜਾ ਭੇਜਿਆ ਜਾ ਰਿਹਾ, ਉਹ ਕਿਹਦੇ ਨਾਲ ਹੋਈ ਹੈ ਤੁਹਾਡੀ ਗੱਲਬਾਤ?
ਇਹਦਾ
ਕਮਿਸ਼ਨਰ ਸਾਹਿਬ ਨੇ ਕਿਹਾ ਤੁਹਾਨੂੰ?
ਟੈਂਕਰ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਕਿ ਅਸੀਂ ਸਕਸ਼ਨ ਟੈਂਕਰ ਭੇਜਾਂਗੇ ਇੱਥੇ ਤੇ ਉਹਦੇ ਨਾਲ ਸਲੱਜ ਚੱਕੀ ਜਾਊਗੀ, ਜੇਸੀਬੀ ਨਾਲ ਤਾਂ ਚੱਕੀ ਨਹੀਂ ਜਾਣੀ। ਇਹ ਸਲੱਜ ਦਾ ਰੂਪ ਦੇਖੋ ਕੀ ਹੋ ਗਿਆ। ਇਹ ਸ਼ੱਕ ਕਰਨਗੇ ਕਿ ਇੱਕ ਟੈਂਕਰ ਭੇਜਣ ਨਾਲ ਕਿ ਕੀ ਉਹ ਇਸ ਚੀਜ਼ ਦੀ ਜ਼ਿੰਮੇਵਾਰੀ ਲੈਂਦੇ ਕਿ ਵੀ ਇਹ ਸਲੱਜ ਦੁਬਾਰਾ ਨਹੀਂ ਇੱਥੇ ਆਈ। ਇਹ ਸਲੱਜ ਇੱਥੇ ਕੀ, ਅਸੀਂ ਤਾਂ ਇਹ ਪ੍ਰੋਟੈਸਟ ਦੇ ਵਿੱਚ ਤਾਜਪੁਰ ਰੋਡ ਦੀ ਵੀ ਭਲਾਈ ਚਾਹੁੰਦੇ ਆ ਤੇ ਅਸੀਂ ਤਾਜਪੁਰ ਰੋਡ ਵਾਲਿਆਂ ਨੂੰ ਵੀ ਕਹਿੰਦੇ ਕਿ ਵੀ ਇਹ ਜਿਹੜਾ ਬਦਲਾਵ ਤੁਹਾਡੇ ਵੋਟਾਂ ਨਾਲ ਆਇਆ, ਕਿ ਘਰੋਂ ਬਾਹਰ ਨਿਕਲੋ ਤੇ ਇਹਦੇ ਅੱਗੇ ਪ੍ਰੋਟੈਸਟ ਕਰੋ, ਸਰਕਾਰ ਦੇ ਅਗੇਂਸਟ ਖੜੇ ਹੋ ਕਿ ਤੁਹਾਡਾ ਹੱਲ ਹੋਊਗਾ, ਨਹੀਂ ਤਾਂ ਏਦਾਂ ਹੀ ਸਾਨੂੰ ਗੋਬਰ ਅੱਜ ਸੜਕਾਂ ਤੇ ਹੈ, ਕੱਲ੍ਹ ਆਪਣੇ ਘਰਾਂ ਦੇ ਵਿੱਚ ਹੈ।
ਮੇਰਾ ਨਾਮ ਮੈਂ ਸ਼ਨੀ ਮੰਦਰ ਤਾਜ ਦਾ ਅਧਿਅਕਸ਼। ਪੰਦਰਾਂ ਅਪ੍ਰੈਲ ਤੋਂ ਬਾਅਦ ਸਰਕਾਰ ਇੱਥੇ ਕੂੜੇ ਦੇ ਨਾਲ ਨਾਲ ਸਾਰਾ ਗੋਹਾ ਸੁੱਟ ਰਹੀ ਹੈ। ਬੜੀ ਵਾਰ ਕਹਿ ਚੁੱਕੇ ਹਾਂ ਵਾਈਸ ਪੰਚਾਇਤ ਨੂੰ, ਇਹਨਾਂ ਦੇ ਠੇਕੇਦਾਰਾਂ ਸਭ ਨੂੰ ਕਹਿ ਲਿਆ, ਪਰ ਇਹ ਲੋਕ ਜਾਣ ਬੁੱਝ ਕੇ ਮੰਦਰ ਦੀ ਮਰਿਆਦਾ ਔਰ ਮੰਦਰ ਦੀ ਦੀ।
ਉੱਥੇ ਖਰਾਬ ਕਰਨ ਲਈ ਅੱਜ ਅਸੀਂ ਪਰੇਸ਼ਾਨ ਹੋਏ ਤਾਂ ਸਾਨੂੰ
ਇਹ ਕੀ ਹੁਣ ਮਤਲਬ ਕੋਈ ਵੀ ਮਸਲਾ ਜਿਹੜਾ ਹੱਲ ਕਰਾਉਣਾ ਹੁੰਦਾ, ਉਹਦੇ ਵਾਸਤੇ ਧਰਨਾ ਲਾਉਣਾ ਜ਼ਰੂਰੀ ਹੋ ਗਿਆ ਜੀ?
ਸਰਕਾਰ ਕੰਮ ਨਹੀਂ ਕਰਨੀ ਤਾਂ
ਨਹੀਂ, ਭਗਵੰਤ ਮਾਨ ਜੀ ਦੀ ਸਰਕਾਰ ਤਾਂ ਕਹਿੰਦੀ ਹੈ ਵੀ ਅਸੀਂ ਧਰਨੇ ਲਾਉਣ ਵਾਲਿਆਂ ਨੂੰ ਮਤਲਬ ਨਹੀਂ ਕੋਈ ਵੀ ਲਾਉਣ ਦਿਆਂਗੇ ਧਰਨਾ, ਹਰੇਕ ਮਸਲਾ ਜਿਹੜਾ ਉਹ-
ਭਗਵੰਤ ਮਾਨ ਚੰਗੀ ਗੱਲ ਕਰ ਸਕਦਾ ਵਾ, ਚੰਗਾ ਕੰਮ ਕਰ ਸਕਦਾ, ਪਰ ਵੱਡੇ ਵਾਲੇ ਕਰ ਸਕਦਾ। ਭਗਵੰਤ ਮਾਨ ਦੀ ਸੋਚ ਅੱਛੀ ਹੋਣੀ, ਉਹ ਇਹ ਗੱਲ ਕਹਿ ਰਿਹਾ, ਪਰ ਜਿਹੜੇ ਥੱਲੇ ਅਫਸਰ ਬੈਠੇ, ਜਿਹੜੇ ਕਰਪਟ ਲੋਕ ਬੈਠੇ, ਉਹਨਾਂ ਨੂੰ ਇਹ ਕੀ ਕਰ ਰਹੇ?
ਗੋਆ ਜਿੱਤਿਆ ਆਇਆ। ਇਹ ਥੋੜੇ ਦਿਨ ਪਹਿਲਾਂ ਵੀ ਅਸੀਂ ਖਬਰ ਕੀਤੀ ਸੀ, ਖਬਰ ਚਲਾਈ ਸੀ ਇਹ ਗੋਬਰ ਦੀ, ਤਾਂ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ ਸੀ ਕਿ ਇਹ ਚੱਕ ਲਿਆ ਜਾਊਗਾ ਫਿਰ।
ਆਸ਼ਵਾਸਨ ਦੇਣਾ ਔਰ ਕੰਮ ਕਰਨ ਦੇ ਵਿੱਚ ਬੜਾ ਵੱਡਾ ਫਰਕ ਹੁੰਦਾ ਵਾ। ਇਹ ਕਹਿੰਦੇ ਕਿ ਜਦ ਤੱਕ ਤੁਹਾਨੂੰ ਪੂਰੀ ਤਰ੍ਹਾਂ ਪਰੇਸ਼ਾਨ ਨਹੀਂ ਕਰਾਂਗੇ, ਰੋਡ ਤੇ ਧਰਨਾ ਨਹੀਂ ਲੱਗੂਗਾ, ਤਦ ਤੱਕ ਇਹਨਾਂ ਦੇ ਕੰਨ ਔਰ ਅੱਖਾਂ ਨਹੀਂ ਖੁੱਲਣਗੀਆਂ।